ਸਵਾਗਤ ਆ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਆਪਣੇ ਚੈਨਲ ਤੇ। ਜਿਵੇਂ ਜਿਵੇਂ ਆਪਣੇ ਗੋਤ ਨੇ, ਜਿਵੇਂ ਜਿਵੇਂ ਆਪਾਂ ਗੋਤਾਂ ਦੇ ਹਿਸਾਬ ਨਾਲ ਸਮਾਜ 'ਚ ਵਿਚਰਦੇ ਆਂ, ਉਦਾਂ ਉਦਾਂ ਆਪਣੇ ਸਾਰਿਆਂ ਦੇ ਵੱਡੇ ਵਡੇਰੇ ਜਾਂ ਪੂਰਵਜ ਹੁੰਦੇ ਆ, ਜਿਨ੍ਹਾਂ ਦੀ ਆਪਾਂ ਪੂਜਾ ਕਰਦੇ ਆਂ, ਮੱਥਾ ਟੇਕਦੇ ਆਂ, ਮਿੱਟੀ ਕੱਢਦੇ ਆਂ, ਵੱਡੇ ਵਡੇਰੀ ਮੱਥਾ ਟੇਕਣ ਜਾਂਦੇ ਆਂ। ਹਰੇਕ ਵੰਨਗੀ 'ਚ, ਹਰੇਕ ਜਾਤੀ 'ਚ, ਹਰੇਕ ਸਮਾਜ 'ਚ ਅਲੱਗ-ਅਲੱਗ ਸ਼ਬਦ ਨੇ, ਅਲੱਗ-ਅਲੱਗ ਨਾਮ ਨੇ, ਅਲੱਗ-ਅਲੱਗ ਗੋਤ ਨੇ। ਸਾਡਾ ਗੋਤ ਤੱਗੜ, ਸਾਡੇ ਗੋਤ ਦੇ ਵੱਡੇ ਵਡੇਰੇ ਨੇ ਜਿਹੜੇ ਪੂਰਵਜ ਨੇ, ਉਹ ਦਹਿੜੂ ਪਿੰਡ 'ਚ ਨੇ। ਅੱਜ ਆਪਾਂ ਉੱਥੇ ਮੱਥਾ ਟੇਕਣ ਜਾ ਰਹੇ ਹਾਂ। ਇਹ ਵੀਡੀਓ, ਇਹ ਵਲੌਗ ਅੱਜ ਆਪਾਂ ਬਣਾ ਰਹੇ ਹਾਂ ਤੱਗੜ ਗੋਤ ਦਾ ਜਿਹੜਾ ਮੇਲਾ ਹੁੰਦਾ, ਉੱਥੇ ਸਾਰੇ ਪਰਿਵਾਰ ਨੇ ਜਿਹੜੇ ਤੱਗੜ ਗੋਤ ਨਾਲ ਸੰਬੰਧਿਤ ਕਿਤੇ ਵੀ ਰਹਿੰਦੇ ਆ ਭਾਰਤ 'ਚ, ਭਾਰਤ ਤੋਂ ਬਾਹਰ, ਪੰਜਾਬ 'ਚ, ਹੋਰ ਸਾਰੇ ਸੂਬਿਆਂ 'ਚ, ਉਹ ਇੱਥੇ ਸਾਰੇ ਅੱਜ ਇਕੱਠੇ ਹੁੰਦੇ ਆ, ਨਮਸਕਾਰ ਕਰਦੇ ਆ ਆਪਣੇ ਪੂਰਵਜਾਂ ਨੂੰ, ਵੱਡੇ ਵਡੇਰਿਆਂ ਨੂੰ। ਇਸ ਵੀਡੀਓ ਦੇ ਵਿੱਚ ਆਪਾਂ ਮੇਲਾ ਤੱਗੜ ਗੋਤ ਦਾ ਜਿਹੜਾ ਦਹਿੜੂ ਭਰਦਾ, ਉਹ ਦੇਖਾਂਗੇ। ਆਓ ਅੱਗੇ ਆਪਾਂ ਚੱਲਦੇ ਹਾਂ ਹੁਣ, ਜਿੱਥੇ ਮੱਥਾ ਟੇਕਦੇ ਆ, ਜਿੱਥੇ ਪੂਰਵਜਾਂ ਦੀ ਜਗ੍ਹਾ ਬਣੀ ਹੋਈ ਆ। ਇਹ ਜਿਹੜੀ ਸਾਹਮਣੇ ਵਾਲੀ ਇਹ ਸੜਕ ਆ, ਦਹਿੜੂ ਪਿੰਡ 'ਚ ਆ, ਉਹ ਸਾਹਮਣੇ ਖੇਤਾਂ ਦੇ ਵਿੱਚ ਜਗ੍ਹਾ ਬਣੀ ਹੋਈ ਆ। ਆਪਾਂ ਹੁਣ ਉਧਰ ਵਾਲੇ ਪਾਸੇ ਨੂੰ ਵੱਧਦੇ ਆ, ਦੇਖਦੇ ਆ ਅੱਗੇ ਕੀ ਪ੍ਰਬੰਧ ਕੀਤੇ ਹੋਏ ਆ। ਜਿਵੇਂ ਮੈਂ ਤੁਹਾਨੂੰ ਦੱਸਿਆ, ਲਗਭਗ ਭਾਰਤ ਤੋਂ, ਭਾਰਤ ਤੋਂ ਬਾਹਰੋਂ, ਵਿਦੇਸ਼ਾਂ ਚੋਂ, ਹੋਰ ਪੰਜਾਬ ਚੋਂ, ਸਾਰੇ ਸੂਬਿਆਂ ਚੋਂ ਲਗਭਗ ਇੱਥੇ ਤੱਗੜ ਪਰਿਵਾਰ ਨਾਲ ਸੰਬੰਧਿਤ ਜਿਹੜੇ ਪਰਿਵਾਰ ਆ, ਉਹ ਨਮਸਕਾਰ ਕਰਨ ਆਉਂਦੇ ਆ। ਦੂਰੋਂ ਦੂਰੋਂ ਆਉਣ ਕਰਕੇ ਉਹਨਾਂ ਲਈ ਲੰਗਰ ਦਾ ਵੀ ਇੱਥੇ ਪ੍ਰਬੰਧ ਕੀਤਾ ਜਾਂਦਾ। ਸਾਰੇ ਆਪਸ ਦੇ ਵਿੱਚ ਮਿਲਦੇ ਜੁਲਦੇ ਆ, ਮੱਥਾ ਟੇਕਦੇ ਆ, ਇੱਕ ਛੋਟਾ ਜਿਹਾ ਮੇਲਾ ਲੱਗ ਜਾਂਦਾ। ਆਪਾਂ ਇਸ ਵੀਡੀਓ ਦੇ ਵਿੱਚ ਉਹ ਮੇਲਾ ਦੇਖਾਂਗੇ।
ਮੇਨ ਰੋਡ ਵਾਲੇ ਪਾਸਿਓਂ ਜਿਵੇਂ ਹੀ ਆਪਾਂ ਖੇਤਾਂ ਦੇ ਵਿੱਚ ਦੀ ਹੁੰਦੇ ਹੋਏ ਆਪਣੇ ਵੱਡੇ ਵਡੇਰਿਆਂ ਦੇ ਸਥਾਨਾਂ ਤੇ ਪਹੁੰਚਦੇ ਹਾਂ, ਤਾਂ ਇੱਕ ਸੁੰਦਰ ਗੇਟ ਬਣਾਇਆ ਗਿਆ ਸੀ, ਜਿਹੜਾ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਸੁੰਦਰ ਗੇਟ ਦੇ ਵਿੱਚ ਦੀ ਦਾਖਲ ਹੋ ਕੇ ਹੀ ਅੰਦਰ ਵੱਡੇ ਵਡੇਰਿਆਂ ਦੇ ਨਮਸਕਾਰ ਕਰਨ ਲਈ ਜਾਇਆ ਜਾਂਦਾ ਸੀ ਤੇ ਬਿਲਕੁਲ ਹੀ ਇਹਦੇ ਨਾਲ ਲੰਗਰ ਛਕਣ ਵਾਸਤੇ ਜਗ੍ਹਾ ਬਣਾਈ ਗਈ ਸੀ। ਬਾਅਦ ਚ ਆਪਾਂ ਉੱਧਰ ਵੀ ਦਰਸ਼ਨ ਕਰਾਂਗੇ। ਜਿਵੇਂ ਹੀ ਆਪਾਂ ਅੰਦਰ ਦਾਖਲ ਹੋ ਜਾਂਦੇ ਹਾਂ, ਸਾਹਮਣੇ ਵਾਲੇ ਪਾਸੇ ਹੀ ਬਾਬਾ ਲੱਖਾ ਜੀ ਦੀ ਜੋ ਜਗ੍ਹਾ ਬਣੀ ਹੋਈ ਆ, ਤੁਹਾਡੀ ਵੀਡੀਓ ਸਕਰੀਨ ਤੇ ਆ। ਸਭ ਤੋਂ ਪਹਿਲਾਂ ਇੱਥੇ ਨਮਸਕਾਰ ਕੀਤੀ ਜਾਂਦੀ ਆ। ਜਿੰਨੇ ਵੀ ਪਰਿਵਾਰ ਆਉਂਦੇ ਨੇ ਇਸ ਜਗ੍ਹਾ ਤੇ, ਸਭ ਤੋਂ ਪਹਿਲਾਂ ਇੱਥੇ ਨਮਸਕਾਰ ਕਰਦੇ ਨੇ, ਅਰਦਾਸ ਬੇਨਤੀਆਂ ਕਰਦੇ ਨੇ, ਕਿਉਂਕਿ ਜੋ ਵੀ ਮਨ ਦੀਆਂ ਮੁਰਾਦਾਂ ਇੱਥੇ ਲੈ ਕੇ ਆਉਂਦੇ ਨੇ ਪਰਿਵਾਰ ਵਾਲੇ ਸਾਰੇ ਮੈਂਬਰ, ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਅਜਿਹੀ ਇਸ ਜਗ੍ਹਾ ਦੀ ਮਾਨਤਾ, ਮਹਾਨਤਾ ਬਾਬਾ ਲੱਖਾ ਜੀ ਦੀ ਜਗ੍ਹਾ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇੱਕ ਖਾਸੀਅਤ ਮੈਂ ਤੁਹਾਨੂੰ ਆਪਣੀ ਇਸ ਬਰਾਦਰੀ ਦੀ ਹੋਰ ਦੱਸ ਦਵਾਂ। ਜਠੇਰਿਆਂ ਦੇ ਮੇਲੇ ਆਪਾਂ ਹੋਰ ਗੋਤਾਂ ਦੇ ਵੀ ਸੁਣਦੇ ਆਂ, ਦੇਖਦੇ ਆਂ, ਪਰ ਉੱਥੇ ਨਮਸਕਾਰ ਕਰਨ ਦਾ ਜੋ ਢੰਗ ਆ, ਉਹ ਇਹ ਹੁੰਦਾ ਵੀ ਜਿਵੇਂ ਜਿਵੇਂ ਪਰਿਵਾਰ ਆਉਂਦੇ ਜਾਂਦੇ ਆ, ਉਹ ਨਮਸਕਾਰ ਕਰਕੇ ਚਲੇ ਜਾਂਦੇ ਆ। ਪਰ ਇੱਥੇ ਜਦੋਂ ਤੱਕ ਸਾਰੇ ਪਰਿਵਾਰ ਇਕੱਠੇ ਨਹੀਂ ਹੁੰਦੇ, 12, 12:30 ਵਜੇ ਤੱਕ ਇੰਤਜ਼ਾਰ ਕਰਿਆ ਜਾਂਦਾ, ਫਿਰ ਜਿਹੜਾ ਮੱਥਾ ਟੇਕਣ ਦੀ ਰਸਮ ਆ, ਉਹ ਸ਼ੁਰੂ ਹੁੰਦੀ ਆ। ਬਾਬਾ ਲੱਖਾ ਜੀ ਤੋਂ ਬਾਅਦ ਮਾਤਾ ਗੌਰਾਂ ਜੀ ਦੀ ਜਗ੍ਹਾ ਤੇ ਮੱਥਾ ਟੇਕਿਆ ਜਾਂਦਾ, ਜੋ ਤੁਸੀਂ ਆਪਣੀ ਵੀਡੀਓ 'ਚ ਦੇਖ ਰਹੇ ਹੋ। ਇਸ ਤਰ੍ਹਾਂ ਨਮਸਕਾਰ ਕਰਨ ਤੋਂ ਬਾਅਦ ਆਉਂਦੀ ਜਿਹੜੀ ਸੰਗਤ ਆ, ਉਹ ਲੰਗਰ ਪ੍ਰਸ਼ਾਦੇ ਦਾ ਜੋ ਪ੍ਰਬੰਧ ਕੀਤਾ ਹੁੰਦਾ, ਉਹ ਛਕਦੇ ਨੇ ਚਾਹ ਪਾਣੀ ਦਾ, ਤੇ ਬਾਕੀ ਜਿਹੜੇ ਰਿਸ਼ਤੇਦਾਰ, ਸਕੇ ਸੰਬੰਧੀ, ਪਰਿਵਾਰਕ ਮੈਂਬਰ ਆਏ ਹੁੰਦੇ ਨੇ, ਉਹਨਾਂ ਨੂੰ ਮਿਲਦੇ ਗਿਲਦੇ ਨੇ। ਤੇ ਜਿਹੜੇ ਆਪਣੇ ਸਾਡੇ ਕੁੱਲ ਪ੍ਰੋਹਤ ਨੇ, ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਉਹਨਾਂ ਨੂੰ ਨਮਸਕਾਰ ਕਰਦੇ ਨੇ, ਉਹਨਾਂ ਦਾ ਆਸ਼ੀਰਵਾਦ ਲੈਂਦੇ ਨੇ। ਬਾਕੀ ਜਿਹੜੇ ਪਰਿਵਾਰ ਸਾਰੇ ਪਹੁੰਚੇ ਹੁੰਦੇ ਆ, ਉਹ ਆਪਣੀ ਆਪਣੀ ਜਗ੍ਹਾ ਲੈ ਕੇ ਬੈਠ ਜਾਂਦੇ ਨੇ। ਤੇ ਇਸ ਸਾਰੇ ਪ੍ਰੋਗਰਾਮ ਦਾ ਪ੍ਰਬੰਧ ਦਾ ਜੋ ਕਮੇਟੀ ਜਾਇਜ਼ਾ ਲੈਂਦੀ ਆ, ਉਹਦੇ ਮੈਂਬਰ ਸਾਹਿਬਾਨ ਇਸ ਜਗ੍ਹਾ ਤੇ ਬੈਠੇ ਹੁੰਦੇ ਨੇ। ਇੱਥੇ ਹੀ ਬਿਲਡਿੰਗ ਫੰਡ ਵਾਸਤੇ, ਲੰਗਰ ਵਾਸਤੇ ਜਿਸ ਪਰਿਵਾਰ ਦੀ ਜੋ ਸ਼ਰਧਾ, ਆਪਣੀ ਸ਼ਰਧਾ ਅਨੁਸਾਰ ਇੱਥੇ ਪੈਸੇ ਦਿੰਦੇ ਨੇ ਤੇ ਬਾਬਾ ਜੀ ਦੀਆਂ ਖੁਸ਼ੀਆਂ ਨੇ ਜੋ ਪ੍ਰਾਪਤ ਕਰਦੇ ਨੇ। ਇੱਥੇ ਹੀ ਜਿਹੜੇ ਮਿੱਟੀ ਕੱਢਣ ਵਾਸਤੇ ਪੈਸੇ ਇਕੱਠੇ ਕੀਤੇ ਜਾਂਦੇ ਆ। ਇਸੇ ਜਗ੍ਹਾ ਦੇ ਉੱਤੇ ਤੱਗੜ ਸਭਾ ਸੰਬੰਧੀ ਕੋਈ ਵੀ ਜੋ ਜ਼ਰੂਰੀ ਜਾਣਕਾਰੀ ਆ, ਉਹਦੇ ਬਾਰੇ ਦੱਸਿਆ ਜਾਂਦਾ, ਜਾਂ ਆਪਾਂ ਇਹਨੂੰ ਇੱਕ ਮੰਚ ਵੀ ਕਹਿ ਸਕਦੇ ਆ। ਇੱਥੇ ਹੀ ਜਿਹੜੇ ਸਾਰੇ ਪਰਿਵਾਰ ਆਉਂਦੇ ਨੇ, ਉਹ ਜੋ ਵੀ ਪ੍ਰਸ਼ਾਦ, ਲੱਡੂ, ਬਰੂੜ, ਛੋਲੇ ਭਿਉਂਤੇ ਹੁੰਦੇ ਆ ਜਿਹੜੇ, ਉਹ ਲੈ ਕੇ ਆਉਂਦੇ ਨੇ, ਉਹ ਇਸ ਜਗ੍ਹਾ ਤੇ ਇਕੱਠੇ ਕਰਦੇ ਨੇ ਇੱਕ ਪਾਸੇ, ਤਾਂ ਜੋ ਮੱਥਾ ਟੇਕਣ ਤੋਂ ਬਾਅਦ ਸਾਰੇ ਪਰਿਵਾਰਾਂ ਨੂੰ ਭੋਗ ਆ ਜਿਹੜਾ ਉਹ ਵੰਡਿਆ ਜਾਵੇ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਕਿ ਜਦੋਂ ਆਪਾਂ ਅੰਦਰ ਵੜਦੇ ਹਾਂ ਤਾਂ ਬਿਲਕੁਲ ਹੀ ਨਾਲ ਸੱਜੇ ਪਾਸੇ ਲੰਗਰ ਦਾ ਪ੍ਰਬੰਧ ਕੀਤਾ ਹੁੰਦਾ। ਆਓ ਇੱਕ ਗੇੜਾ ਆਪਾਂ ਹੁਣ ਲੰਗਰ ਹਾਲ ਦਾ ਵੀ ਮਾਰ ਆਈਏ, ਕਿਉਂਕਿ ਕਾਫੀ ਦੂਰੋਂ ਦੂਰੋਂ ਪਰਿਵਾਰ ਆਉਂਦੇ ਨੇ। ਉਹਨਾਂ ਦੇ ਆਉਣ ਸਮੇਂ ਸਵੇਰੇ ਸਵੇਰੇ ਗਰਮਾ ਗਰਮ ਚਾਹ, ਪਕੌੜੇ, ਬ੍ਰੈਡ, ਨਾਸ਼ਤੇ ਦਾ ਪ੍ਰਬੰਧ ਕੀਤਾ ਜਾਂਦਾ। ਕੋਲਡ ਡਰਿੰਕ, ਮੌਸਮ ਬਹੁਤ ਜ਼ਿਆਦਾ ਗਰਮੀ ਦਾ ਸੀ, ਇਸ ਲਈ ਕੋਲਡ ਡਰਿੰਕ, ਪਾਣੀ, ਸਾਰੀਆਂ ਚੀਜ਼ਾਂ ਦਾ ਪ੍ਰਬੰਧ ਸੀ ਕੀਤਾ ਹੋਇਆ ਸੀ। ਵਧੀਆ ਪੱਖੇ, ਕੂਲਰ ਸਾਰੇ ਲਾਏ ਗਏ ਸੀਗੇ ਤਾਂ ਕਿ ਗਰਮੀ ਕਰਕੇ ਕਿਸੇ ਵੀ ਪਰਿਵਾਰ ਨੂੰ ਜਾਂ ਕਿਸੇ ਵੀ ਵਿਅਕਤੀ ਨੂੰ ਕੋਈ ਦਿੱਕਤ ਨਾ ਆਵੇ। ਬਾਕੀ ਬਹੁਤ ਵਧੀਆ ਢੰਗ ਨਾਲ ਜਿਹੜਾ ਪੰਡਾਲ ਆ ਉਹ ਸਜਾਇਆ ਹੋਇਆ ਸੀਗਾ, ਜਿਵੇਂ ਤੁਸੀਂ ਆਪਣੀ ਵੀਡੀਓ 'ਚ ਦੇਖ ਰਹੇ ਹੋ। ਇਹ ਸਾਰਾ ਪ੍ਰਬੰਧ ਕਮੇਟੀ ਦੁਆਰਾ ਬਹੁਤ ਵਧੀਆ ਢੰਗ ਨਾਲ ਕੀਤਾ ਜਾਂਦਾ ਹਰ ਸਾਲ ਇਸੇ ਤਰ੍ਹਾਂ। ਤੇ ਬਿਲਕੁਲ ਹੀ ਇਹਦੇ ਨਾਲ ਹਲਵਾਈ ਨੇ ਜਿਹੜੇ, ਉਹ ਸਾਰਾ ਪਕਵਾਨ ਨੇ ਜਿਹੜੇ, ਚਾਹ, ਪਕੌੜੇ ਤੇ ਰੋਟੀ ਦਾ ਜੋ ਪ੍ਰਬੰਧ ਆ, ਉਸ ਤੋਂ ਬਾਅਦ ਉਹ ਇਸ ਜਗ੍ਹਾ ਤੇ ਕਰਦੇ ਨੇ। ਆਲੇ ਦੁਆਲੇ ਖੇਤ ਹੋਣ ਕਰਕੇ ਜਗ੍ਹਾ ਦੀ ਤਾਂ ਕੋਈ ਦਿੱਕਤ ਨਹੀਂ ਹੁੰਦੀ, ਪਰ ਜਿਨ੍ਹਾਂ ਪਰਿਵਾਰਾਂ ਦੀ ਆਲੇ ਦੁਆਲੇ ਜਗ੍ਹਾ, ਪਿੰਡ ਦੇ ਜੋ ਵਾਸੀ ਨੇ ਦਹਿੜੂ ਪਿੰਡ ਦੇ, ਉਹਨਾਂ ਦਾ ਵੀ ਧੰਨਵਾਦ ਆ, ਜਿਹੜੇ ਆਪਣੀ ਜਗ੍ਹਾ ਨੂੰ ਬਾਬਾ ਜੀ ਦੇ ਇਸ ਪ੍ਰੋਗਰਾਮ ਲਈ ਵਰਤਣ ਲਈ ਦਿੰਦੇ ਆ। ਇਹ ਸਾਹਮਣੇ ਜਿਹੜਾ ਨਾਸ਼ਤਾ ਉਹ ਤਿਆਰ ਹੋ ਰਿਹਾ ਸਾਰੀ ਸੰਗਤ ਵਾਸਤੇ। ਜਿਵੇਂ ਜਿਵੇਂ ਪਰਿਵਾਰ ਇਕੱਠੇ ਹੋ ਜਾਂਦੇ ਆ, ਉਵੇਂ ਉਵੇਂ ਮਿੱਟੀ ਕੱਢਣ ਦੀ ਜਿਹੜੀ ਰਸਮ ਆ ਉਹ ਸ਼ੁਰੂ ਕੀਤੀ ਜਾਂਦੀ ਆ। ਇਹ ਸਾਹਮਣੇ ਵਾਲੇ ਪਾਸੇ ਹੀ ਪਹਿਲਾਂ ਸਾਰੇ ਜਿਹੜੇ ਜੈਂਟਸ ਨੇ ਉਹ ਮਿੱਟੀ ਕੱਢਦੇ ਨੇ, ਉਸ ਤੋਂ ਬਾਅਦ ਲੇਡੀਜ਼ ਸਾਰੀਆਂ ਔਰਤਾਂ ਭੈਣਾਂ ਜੋ ਵੀ ਨੇ ਉਹ ਮਿੱਟੀ ਕੱਢਣ ਦੀ ਜਿਹੜੀ ਰਸਮ ਆ ਉਹ ਬਹੁਤ ਪਿਆਰ ਨਾਲ ਪੂਰੀ ਕਰਦੇ ਨੇ ਤੇ ਬਾਬਾ ਸ਼ੰਕਰ ਜੀ, ਜਿਨ੍ਹਾਂ ਦੀ ਜਗ੍ਹਾ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਉਹਨਾਂ ਦਾ ਆਸ਼ੀਰਵਾਦ ਆ ਜੋ ਪ੍ਰਾਪਤ ਕਰਦੇ ਨੇ। ਇਸ ਤਰ੍ਹਾਂ ਪੂਰੇ ਪਿਆਰ ਨਾਲ, ਅਨੁਸ਼ਾਸਨ ਨਾਲ, ਵਧੀਆ ਢੰਗ ਨਾਲ ਮੱਥਾ ਜਿਹੜਾ ਉਹ ਆਏ ਹੋਏ ਪਰਿਵਾਰ ਟੇਕਦੇ ਆ। ਪਹਿਲਾਂ ਸਾਰੇ ਜੈਂਟਸ ਮਿੱਟੀ ਕੱਢ ਲੈਂਦੇ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ। ਉਸ ਤੋਂ ਬਾਅਦ ਸਾਰੀਆਂ ਔਰਤਾਂ ਨੇ ਜਿਹੜੀਆਂ ਉਹ ਲਾਈਨ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਲੱਗ ਕੇ ਮਿੱਟੀ ਕੱਢਣ ਦੀ ਜਿਹੜੀ ਰਸਮ ਆ ਉਹਨੂੰ ਅਦਾ ਕਰਦੇ ਆ। ਇਸ ਤੋਂ ਬਾਅਦ ਜਿਹੜੇ ਨਵੇਂ ਵਿਆਹੇ ਜੋੜੇ ਹੁੰਦੇ ਨੇ ਉਹ ਮਿੱਟੀ ਕੱਢਣ ਦੀ ਰਸਮ ਅਦਾ ਕਰਦੇ ਨੇ ਤੇ ਆਪਣੇ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਆ ਜੋ ਪ੍ਰਾਪਤ ਕਰਦੇ ਨੇ। ਮਿੱਟੀ ਕੱਢਣ ਤੋਂ ਬਾਅਦ ਫਿਰ ਸਾਰੇ ਇਕੱਠੇ ਹੋ ਕੇ ਹੋਮ ਦੀ ਰਸਮ ਆ ਜਿਹੜੀ ਉਹ ਅਦਾ ਕਰਦੇ ਨੇ, ਹੋਮ ਪਾਉਂਦੇ ਨੇ ਆਪਣੇ ਵੱਡੇ ਬਜ਼ੁਰਗਾਂ ਅੱਗੇ, ਵੱਡੇ ਵਡੇਰਿਆਂ ਅੱਗੇ। ਇੱਥੇ ਹੀ ਸਾਡੇ ਪਰਿਵਾਰਾਂ ਦੇ ਜੋ ਵੱਡੇ ਬਜ਼ੁਰਗ ਨੇ ਉਹ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਨੇ ਹੋਮ ਪਾਉਣ ਦੀ। ਹੋਮ ਪਾ ਕੇ ਪਹਿਲਾਂ ਸਾਰੇ ਜਿਹੜੇ ਮਰਦ ਨੇ ਵਿਅਕਤੀ ਉਹ ਹੋਮ ਪਾਉਂਦੇ ਆ ਲਾਈਨ ਦੇ ਵਿੱਚ, ਜਿਵੇਂ ਤੁਸੀਂ ਦੇਖਦੇ ਹੋ। ਉਸ ਤੋਂ ਬਾਅਦ ਸਾਰੀਆਂ ਮਾਤਾਵਾਂ ਭੈਣਾਂ ਹੋਮ ਪਾ ਕੇ ਵੱਡੇ ਵਡੇਰਿਆਂ ਦੀਆਂ ਖੁਸ਼ੀਆਂ ਨੇ ਜੋ ਪ੍ਰਾਪਤ ਕਰਦੇ ਨੇ। ਕੁਛ ਇਸ ਢੰਗ ਨਾਲ ਮੱਥਾ ਟੇਕਿਆ ਜਾਂਦਾ ਤੱਗੜ ਬਰਾਦਰੀ ਦੇ ਵਿੱਚ, ਜਿਵੇਂ ਤੁਸੀਂ ਆਪਣੀ ਵੀਡੀਓ 'ਚ ਦੇਖ ਰਹੇ ਹੋ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਆਪਣੇ ਸੁਝਾਅ ਕਮੈਂਟਾਂ 'ਚ ਜ਼ਰੂਰ ਦਿਓ।
ਇਹ ਸਾਰੀ ਰਸਮ ਹੋਮ ਦੀ ਚੱਲ ਰਹੀ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਇੱਥੇ ਹੀ ਜੋ ਪ੍ਰਬੰਧਕੀ ਕਮੇਟੀ ਆ ਤੱਗੜ ਸਭਾ ਦੀ, ਉਹ ਜਿਹੜੇ ਸੱਜਣ ਤੱਗੜ ਸਭਾ ਦੇ ਵਿੱਚ ਯੋਗਦਾਨ ਪਾਉਂਦੇ ਆ ਜਾਂ ਕੋਈ ਸੇਵਾਵਾਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਜਾਂਦਾ। ਅੱਗੇ ਆਪਾਂ ਹੁਣ ਉਹ ਦੇਖਦੇ ਹਾਂ।
ਇਹਨਾਂ ਨੇ ਵੀ ਜੀਰੇ ਦੀ ਕੋਲਡ ਡਰਿੰਕ ਦੀ ਸੇਵਾ ਕੀਤੀ ਹੈ ਜੀ, ਹਰਵਿੰਦਰ ਸਿੰਘ ਜੀ ਭੱਦਲਪੁਰੇ ਤੋਂ। ਬਲਦੇਵ ਸਿੰਘ ਜੀ, ਜਿਨ੍ਹਾਂ ਨੇ 100 ਵਾਟਰ ਕੂਲਰਾਂ ਦੀ ਸੇਵਾ ਦਿੱਤੀ ਹੈ ਜੀ, ਬਲਦੇਵ ਸਿੰਘ ਜੀ। ਹਾਂਜੀ, ਲੁਧਿਆਣੇ ਤੋਂ ਹੈ ਜੀ। ਇੱਕ ਆਪਣੇ ਪ੍ਰਧਾਨ ਜੀ ਜਿਹੜੇ ਸਵਰਗਵਾਸ ਹੋ ਗਏ, ਬਲਵਿੰਦਰ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੇ ਬੇਟੇ ਅਰੁਣ ਜੀ ਨੇ 31,000 ਰੁਪਏ ਦੀ ਸੇਵਾ ਬਾਬਾ ਜੀ ਨੂੰ ਭੇਟ ਕੀਤੀ ਹੈ ਜੀ।
ਸਾਰੀ ਜਦੋਂ ਮਿੱਟੀ ਕੱਢਣ ਦੀ ਰਸਮ ਅਦਾ ਹੋ ਜਾਂਦੀ ਆ, ਹੋਮ ਪਾਉਣ ਦੀ ਰਸਮ ਅਦਾ ਹੋ ਜਾਂਦੀ ਆ, ਉਸ ਤੋਂ ਬਾਅਦ ਹੀ ਗੁਰੂ ਕਾ ਲੰਗਰ ਆ ਜੋ ਵਰਤਾਇਆ ਜਾਂਦਾ। ਇਸ ਵਾਰ ਗੁਰੂ ਕੇ ਲੰਗਰ 'ਚ ਪੂਰੀਆਂ ਤੇ ਛੋਲਿਆਂ ਦਾ ਜੋ ਪ੍ਰਬੰਧ ਕੀਤਾ ਗਿਆ ਸੀ, ਨਾਲ ਖੀਰ ਬਣਾਈ ਗਈ ਸੀ, ਜਿਵੇਂ ਤੁਸੀਂ ਆਪਣੀ ਵੀਡੀਓ 'ਚ ਦੇਖਦੇ ਹੋ। ਆਉਂਦੀ ਜਾਂਦੀ ਸਾਰੀ ਸੰਗਤ ਲਈ ਵਧੀਆ ਢੰਗ ਨਾਲ ਲੰਗਰ ਛਕਣ ਲਈ ਸੋਹਣਾ ਪੰਡਾਲ ਸਜਾਇਆ ਹੋਇਆ, ਜਿਸ ਪੰਡਾਲ ਦੇ ਵਿੱਚ ਸਵੇਰੇ ਨਾਸ਼ਤੇ ਦਾ ਪ੍ਰਬੰਧ ਕੀਤਾ ਗਿਆ ਸੀ, ਦੁਪਹਿਰ ਨੂੰ ਹੁਣ ਉਸੇ ਪੰਡਾਲ ਦੇ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਗਿਆ। ਸਾਰੀਆਂ ਸੰਗਤਾਂ ਬਹੁਤ ਪਿਆਰ ਨਾਲ ਇਕੱਠੀਆਂ ਹੋ ਕੇ ਲੰਗਰ ਆ ਜੋ ਛਕਦੀਆਂ।
ਸੁੱਖ, ਕੀ ਆ ਇਹ?
ਇੰਨੇ ਪਰਿਵਾਰ ਇਕੱਠੇ ਹੋ ਜਾਂਦੇ ਆ, ਇੱਕ ਮੇਲੇ ਦਾ ਰੂਪ ਆ ਜਿਹੜਾ ਉਹ ਬਣ ਜਾਂਦਾ। ਮੇਲਾ ਹੋਵੇ ਤੇ ਖਿਡੌਣੇ ਨਾ ਹੋਣ, ਇਹ ਨਹੀਂ ਹੋ ਸਕਦਾ। ਮੇਲੇ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਜਿਹੜੀਆਂ ਉਹ ਵੱਡੇ ਵਡੇਰਿਆਂ ਦੇ ਸਥਾਨ ਤੋਂ ਪਹਿਲਾਂ ਹੀ ਰਸਤੇ ਦੇ ਵਿੱਚ ਸਜ ਜਾਂਦੀਆਂ ਨੇ। ਮੈਂ ਸੋਚਿਆ ਜਾਂਦਾ ਹੋਇਆ ਤੁਹਾਨੂੰ ਇਹ ਦੁਕਾਨਾਂ ਵੀ ਦਿਖਾਵਾਂ, ਜਿੱਥੇ ਬੱਚੇ ਰੁਕਦੇ ਆ, ਖਿਡੌਣੇ ਖਰੀਦਦੇ ਆ, ਵੱਡੇ ਵੀ ਰੁਕਦੇ ਨੇ, ਸਾਰੀ ਆਪਣੀ ਲੋੜ ਦਾ ਜੋ ਸਮਾਨ ਆ ਉਹ ਖਰੀਦਦੇ ਆ।
ਚਲੋ।
ਇਸ ਵੀਡੀਓ 'ਚ ਤੁਸੀਂ ਦੇਖਿਆ ਮੇਲਾ ਤੱਗੜ ਗੋਤ ਦੇ ਜਠੇਰਿਆਂ ਦਾ। ਸਾਰੀ ਸੰਗਤ ਨਮਸਕਾਰ ਕਰਕੇ ਲਗਭਗ ਜਾ ਚੁੱਕੀ ਆ। ਅਸੀਂ ਵੀ ਹੁਣ ਨਮਸਕਾਰ ਕਰਕੇ ਆਪਣੇ ਘਰਾਂ ਵੱਲ ਨੂੰ ਵਾਪਸ ਜਾ ਰਹੇ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਸਾਰੇ ਭਾਰਤ ਤੋਂ, ਸਾਰੇ ਵਿਸ਼ਵ ਤੋਂ ਜਿੱਥੇ ਜਿੱਥੇ ਤੱਗੜ ਪਰਿਵਾਰ ਰਹਿੰਦਾ, ਉਹ ਆ ਕੇ ਨਮਸਕਾਰ ਕਰਦੇ ਆ। ਪਹਿਲਾਂ ਵੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ, ਇੱਕ ਖਾਸੀਅਤ, ਇੱਕ ਅਜਿਹੀ ਬਰਾਦਰੀ ਜਿਹੜੀ ਸਾਰੀ ਬਰਾਦਰੀ ਇਕੱਠੀ ਹੋ ਕੇ ਨਮਸਕਾਰ ਕਰਦੀ ਆ, ਜਠੇਰਿਆਂ ਨੂੰ ਪੂਜਦੀ ਆ, ਮਿੱਟੀ ਕੱਢਦੀ ਆ, ਜੋ ਵੀ ਆਪਾਂ ਸ਼ਬਦ ਕਹਿ ਲਈਏ। ਜਦੋਂ ਤੱਕ ਸਾਰੇ ਪਰਿਵਾਰ ਇਕੱਠੇ ਨਹੀਂ ਹੁੰਦੇ, ਮਿੱਟੀ ਦੀ ਰਸਮ ਆ ਜਿਹੜੀ ਉਹ ਸ਼ੁਰੂ ਨਹੀਂ ਹੁੰਦੀ। ਵੈਸੇ ਹੁਣ ਟਾਈਮ ਰੱਖਤਾ 12 ਵਜੇ ਦਾ, 12 ਵਜੇ ਤੱਕ ਲਗਭਗ ਸਾਰੇ ਪਰਿਵਾਰ ਆ ਜਿਹੜੇ ਉਹ ਪਹੁੰਚ ਜਾਂਦੇ ਆ। ਇਹ ਸੀ ਤੱਗੜ ਗੋਤ ਦੇ ਜਠੇਰਿਆਂ ਦਾ ਮੇਲਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਹਦੇ ਲਈ ਖਿਮਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।